ਫੜਕਾਉ ਪਾਸ਼ੜ ਜਾਂ ਜਿੰਨਾ ਆਪਾਂ ਕਹਿ ਸਕਦੇ ਆ ਪ੍ਰੋਵੋਕੇਟਿਵ ਸਪੀਚ ਯੂਜ਼ ਕੀਤੀ ਗਈ ਹੈ ਜਿਹਦੇ ਜਿਹਦੇ ਖਿਲਾਫ ਆ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਤੇ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਸਿੰਘ ਚਾਹਲ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਸਾਡੇ ਵੱਲੋਂ ਜਿਹੜੀ ਹੈਗੀ ਹੈ ਸਖਤ ਕਾਰਵਾਈ ਕੀਤੀ ਗਈ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਪਹਿਲੇ ਵੀ ਜਿਹੜੇ ਹੈਗੇ ਆ ਅਸੀਂ ਜਨਵਰੀ ਦੇ ਵਿੱਚ ਇੱਕ ਪਰਚਾ ਦਿੱਤਾ ਸੀਗਾ ਉਹ ਪਰਚਾ ਜਿਹੜਾ ਹੈਗਾ ਰਾਜੀਵ ਟੰਡਨ ਜਿਹੜੀ ਜਿਹੜੇ ਹੈਗੇ ਉਹਨਾਂ ਵੱਲੋਂ ਕਰਾਇਆ ਗਿਆ ਸੀਗਾ 2024 ਦੇ ਵਿੱਚ ਵੀ ਦਿੱਤਾ ਸੀ ਆਪਣਾ ਸੌਰੀ 10ਵੇਂ ਮਹੀਨੇ ਇੱਕ ਪਰਚਾ ਦਿੱਤਾ ਸੀਗਾ ਇਸ ਤਰੀਕੇ ਦੇ 2024 ਦੇ ਵਿੱਚ ਅਸੀਂ ਪਹਿਲੇ 12 ਪਰਚੇ ਦਿੱਤੇ ਸੀਗੇ ਜਿਹੜੇ ਕਿ ਹੇਟ ਕਿਤੇ ਪ੍ਰੋਵੋਕੇਟਿਵ ਸਪੀਚ ਦੇ ਖਿਲਾਫ ਸੀਗੇ ਇਸੇ ਲੜੀ ਦੇ ਵਿੱਚ ਕੱਲ ਵੀ ਅਸੀਂ ਚਾਰ ਪਰਚੇ ਦਿੱਤੇ ਹੈਗੇ ਆ ਉਹ ਵੀ ਪ੍ਰੋਵੋਕੇਟਿਵ ਤੇ ਹੇਟ ਸਪੀਚ ਦੇ ਖਿਲਾਫ ਨੇ ਤੇ ਇਹ ਜਿਹੜੀ ਹੇਟ ਸਪੀਚ ਹੈਗੀ ਆ ਇਹ ਅਕ੍ਰੋਸ ਰਿਲੀਜੀਅਨ ਅਕ੍ਰੋਸ ਕਮਿਊਨਿਟੀ ਅਲਾਈንስ ਹੈ ਕੋਈ ਵੀ ਵਿਅਕਤੀ ਪਾਵੇ ਉਹ ਕਿਸੇ ਵੀ ਕਮਿਊਨਿਟੀ ਦਾ ਹੋ ਕਿਸੇ ਵੀ ਰਿਲੀਜੀਅਨ ਨੂੰ ਬਿਲੋਂਗ ਕਰਦਾ ਹੋ ਕਿਸੇ ਵੀ ਕਲਾਸ ਕਿਸੇ ਵੀ ਕਾਸ ਦਾ ਹੋ ਜੇ ਉਹ ਕਿਸੇ ਵੀ ਤਰੀਕੇ ਦੀ ਹੇਟ ਜਾਂ ਪ੍ਰੋਗੈਟਿਵ ਸਪੀਚ ਦਾ ਇਸਤੇਮਾਲ ਕਰੇਗਾ ਪਾਵੇ ਉਹ ਸੋਸ਼ਲ ਮੀਡੀਆ ਦੇ ਰਾਹੀਂ ਹੋ ਜਾਂ ਕਿਸੇ ਔਰ ਕਮਿਊਨੀਕੇਸ਼ਨ ਚੈਨਲ ਦੇ ਰਾਹੀਂ ਹੋ ਉਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜਿਹੜੇ ਮਾਮਲੇ ਦਰਜ ਕੀਤੇ ਗਏ ਨੇ ਪਰ ਇਹ ਵੀ ਲੋਕ ਕਦਰੂ ਪੁਰਾਣੀ ਵੀਡੀਓਜ਼ ਨੇਗਾ ਹੁਣ ਦੀ ਵੀਡੀਓਜ਼ ਤੇ ਇਹ ਜੀ ਪਿਛਲੇ ਕੁਝ ਸਮੇਂ ਦੇ ਵਿੱਚ ਹੀ ਆ ਜਿਹੜੀ ਵੀਡੀਓ ਸੀਗੀ ਇਹਨ ਵਿਅਕਤੀਆਂ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀਆਂ ਗਈਆਂ ਜਿਹਦੇ ਸੰਬੰਧੀ ਜਿਹੜੀ ਹੈਗੀ ਆ ਆ ਕਾਰਵਾਈ ਕੀਤੀ ਗਈ ਹੈ ਫਿਲਹਾਲ ਇਹ ਜਿਹੜੇ ਹੈਗੇ ਮਕਦਮੇ ਇਹਨਾਂ ਦੀ ਤਫ਼ਤੀਸ਼ ਜਾਰੀ ਹੈ ਤੇ ਫਿਰ ਤਫ਼ਤੀਸ਼ ਦੇ ਵਿੱਚ ਜਦ ਜਦ ਆ ਜਿਹੜੀ ਹੈਗੇ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ ਵਕਰੀ ਤੌਰ ਤੇ ਸਾਂਝਾ ਕਰਾਂਗੇ

ਜਿਦਾ ਕਿ ਸਾਡਾ ਜਿਹੜਾ ਲਾਅ ਐਂਡ ਆਰਡਰ ਦੇ ਪਬਲਿਕ ਪੀਸ ਦੇ ਉੱਤੇ ਬੁਰਾ ਸਪੈਦਾ ਹੈ। ਕਿਸ ਦੇ ਖਿਲਾਫ ਕਿਸ ਦੇ ਖਿਲਾਫ ਫੀਟ ਹੈ? ਕਿਸੇ ਸਿੱਖ ਕਮਿਊਨਿਟੀ ਦੇ ਖਿਲਾਫ, ਮੁਸਲਮਾਨ ਦੇ ਖਿਲਾਫ ਜਾਂ ਮੈਂ ਐਹੀ ਤੁਹਾਨੂੰ ਗੱਲ ਕਰ ਰਿਹਾ ਜਿੱਦਾਂ ਪਹਿਲਾਂ ਵੀ ਅਸੀਂ ਪਰਚੇ ਦਿੱਤੇ ਸੀਗੇ, ਉਹ ਮੁਸਲਮਾਨ ਭਾਈਚਾਰੇ ਦੇ ਖਿਲਾਫ ਉਹਨਾਂ ਦੇ ਸੈਂਟੀਮੀਟਰ ਨੂੰ ਹਟ ਕਰਨ ਦੇ ਲਈ ਜਿਹੜੀ ਲਾਸਟ ਈਅਰ ਅਸੀਂ ਪਰਚਾ ਦਿੱਤਾ ਸੀਗਾ, ਇਸ ਵਾਰ ਵੀ ਜਿਹੜਾ ਅਸੀਂ ਪਰਚਾ ਦਿੱਤਾ ਸੀਗਾ, ਉਹ ਜਿਹੜੀ ਹੈਗੀ ਆ ਦੂਜੀ ਕਮਿਊਨਿਟੀਆਂ ਜਿਦਾ ਕਿ ਮੁਸਲਮਾਨ ਕਮਿਊਨਿਟੀ ਹੋ ਗਈ ਜਾਂ ਹੋਰ ਕਮਿਊਨਿਟੀ ਹੋ ਗਈ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਐ ਪ੍ਰੋਵ ਪ੍ਰੋਗਰੇਟਿਵ ਸਪੀਚ ਇਸਤੇਮਾਲ ਕੀਤੀ ਸੀ ਇਸ ਤੋਂ ਪਹਿਲੇ ਅਸੀਂ ਅਨਵਰਡ ਦੁਆ ਵੱਲੋਂ ਵੀ ਇੱਕ ਪਰਚਾ ਦਰਜ ਹੋਇਆ ਹੈ ਜਿਹਦੇ ਵਿੱਚ ਕ੍ਰਿਸਚੀਅਨ ਕਮਿਊਨਿਟੀ ਦੇ ਜਿਹੜੇ ਸੈਂਟੀਮੈਂਟਸ ਉਹਨਾਂ ਨੂੰ ਹਰਟ ਕੀਤਾ ਸੀ ਇਹਨਾਂ ਨੇ ਕਿਉਂ ਹਰਟ ਕੀਤਾ ਸਰ ਆ ਜਿਹੜੇ ਚਾਰ ਹੁੰਦੇ ਆ ਇਹਨਾਂ ਨੇ ਜਿਹੜੇ ਨਾਨ ਹਿੰਦੂ ਜਿਹੜੇ ਹੈਗੇ ਆ ਨਾਨ ਹਿੰਦੂ ਕਮਿਊਨਿਟੀ ਆ ਉਹਨਾਂ ਨੂੰ ਉਹਨਾਂ ਦੇ ਸੈਂਟੀਮੈਂਟਸ ਨੂੰ ਹਰਟ ਕੀਤਾ ਸੀ ਆ ਰੀਸੈਂਟਲੀ ਇਹਨਾਂ ਨੇ ਪੋਸਟ ਪਾਈ ਸੀ ਹਾਂਜੀ ਆ ਰੀਸੈਂਟਲੀ ਜਿਹੜੀ ਹੈਗੇ ਆ ਪੋਸਟ ਪਾਈ ਇਹਨਾਂ ਨੇ ਜਿਹਦੇ ਸੰਬੰਧੀ ਆ ਐਫ ਆਈ ਆਰ ਦਰਜ ਹੋਈ ਉਸ ਤੋਂ ਬਾਅਦ ਜਿਹੜੀ ਤਫਤੀਸ਼ ਦੇ ਵਿੱਚ ਜੋ ਵੀ ਨਵੇਂ ਤਾਂ ਸਾਹਮਣੇ ਆਏਗੇ ਉਹਦੇ ਮੁਤਾਬਿਕ ਕਾਰਵਾਈ ਕਰਦੇ ਹੋਏ ਜਿਹੜੀ ਹੈ ਅਗਲੀ ਕਾਰਵਾਈ ਕੀਤੀ ਚਾਹੀਦੀ ਸਰ ਰੀਸੈਂਟਲੀ ਜਿਹੜੀ ਪੋਸਟ ਪਾਈ ਗਈ ਹੈ ਇਹ ਇਹਨਾਂ ਨੇ ਕੋਈ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇੰਟਰਵਿਊ ਦਿੱਤੀਆਂ ਵਾ ਜਾਂ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਨੂੰ ਯੂਜ਼ ਕੀਤਾ ਜੀ ਸੋਸ਼ਲ ਮੀਡੀਆ ਵਕਤ ਵਕਤ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਜੀ ਇੰਟਰਵਿਊਜ਼ ਹੈਗੀਆਂ ਉਹਦੇ ਲਿੰਕਸ ਦੇ ਵਿੱਚ ਉਹਦੇ ਜਿਹੜੇ ਲਿੰਕਸ ਹੈਗੇ ਆ ਉਹ ਲਿੰਕਸ ਵੀ ਜਿਹੜੇ ਹੈਗੇ ਆ ਅਸੀਂ ਆ ਜਿਹੜੀ ਐਫ ਆਈ ਆਰ ਦੇ ਵਿੱਚ ਮੈਂਸ਼ਨ ਕੀਤੇ ਹੋਏ ਆ ਜੀ ਵਾਸਤੇ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਹੈਗੇ ਉਹਨਾਂ ਦੇ ਅਗੇਂਸਟ ਵੀ ਕਾਰਵਾਈ ਕੀਤੀ ਹੋਊ ਜੀ ਅਸੀਂ ਜਿਹੜੇ ਸੋਸ਼ਲ ਮੀਡੀਆ ਪਲੇਟਫਾਰ ਕੀ ਇਸ ਤਰੀਕੇ ਦੀ ਕੋਈ ਵੀ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਹੁੰਦੀ ਹੈ ਉਹਨੂੰ ਵੈਰੀਫਾਈ ਕਰਕੇ ਹੀ ਅੱਗੇ ਜਿਹੜੀ ਹੈਗੇ ਉਹਨੂੰ ਸਰਕੂਲੇਟ ਕੀਤਾ ਕਰਦੇ। ਕੋਈ ਗ੍ਰਿਫਤਾਰੀ ਜੀ ਹਾਲੇ ਅਸੀਂ ਜਿਹੜੀ ਹੈਗੇ ਤਫ਼ਤੀਸ਼ ਜਾਰੀ ਹੈ ਫਿਰ ਜਦੋਂ ਵੀ ਕੋਈ ਨਵੀਂ ਇਹਦੇ ਚ ਕਾਰਵਾਈ ਹੋਗੀ ਉਹ ਤੁਹਾਡੇ ਨਾਲ ਅਸੀਂ ਬਕਰੀ ਤੋਂ ਜੀ ਇਹਦੇ ਵਿੱਚ ਜਿਹੜੀ ਫਿਲਹਾਲ ਜਿਹੜੀ ਅਸੀਂ ਕੀਤੀ ਹੈ ਉਹਦੇ ਵਿੱਚ ਇੱਕ ਜਿਹੜੇ ਹੈਗੇ ਉਹਨਾਂ ਦਾ ਨਾਮ ਹੈ ਚੰਦਰਕਾਂਤ ਚੰਡਾ ਦੂਜੇ ਹੈਗੇ ਭਾਨੂੰ ਪ੍ਰਤਾਪ ਤੀਜੇ ਹੈਗੇ ਪ੍ਰਵੀਨ ਡੰਗ ਤੇ ਚੌਥੇ ਹੈਗੇ ਰੋਇਸ ਸਾਰੀ ਇਹਨਾਂ ਚਾਰ ਵਿਅਕਤੀਆਂ ਦੇ ਖਿਲਾਫ ਵਕਫਰ ਮੁਕਦਮੇਦਾਰ ਕਿਤੇ ਗਏ ਜਿਹੜੇ ਕਿ ਹੇਟ ਸਪਰੋਗੇਟਿਵ ਸਪੀਚ ਨੂੰ ਲਿਖੇ ਸਰ ਇਹਨਾਂ ਦਾ ਹੋਰ ਵੀ ਇੱਧਰ ਤੇ ਪਰਚੇ ਦੋਗੇ ਉਹ ਜੀ ਹਾਲੇ ਅਸੀਂ ਉਹ ਜੀ ਹਾਲੇ ਅਸੀਂ ਚੈੱਕ ਕਰ ਰਹੇ ਕਿ ਇਹਨਾਂ ਤੇ ਪਹਿਲੇ ਵੀ ਪਰਚੇ ਇਸ ਤਰੀਕੇ ਦੇ ਦਰਜ ਹੈ ਕਿ ਨਹੀਂ ਉਹ ਜੀ ਇਨਵੈਸਟੀਗੇਸ਼ਨ ਦਾ ਵਿਸ਼ਾ ਉਹ ਚੈੱਕ ਕਰ ਰਹੇ ਸਰ ਭਾਨੂ ਪ੍ਰਤਾਪ ਦਾ ਕਹਿਣਾ ਹੈ ਕਿ ਫਰੀडम ਆਫ ਸਪੀਚ ਜਿਹੜੀ ਹੈ ਉਹ ਸੰਵਿਧਾਨ ਸੰਮਤ ਗੁੰਦਾ ਹੈ ਤੇ ਇਸ ਅਕੋਰਡਿੰਗ ਅਸੀਂ ਜਿਹੜੀ ਸਪੀਚ ਦਿੱਤੀ ਸੀਗੀ ਇਸ ਚੀਜ਼ ਨੂੰ ਕਿੱਦਾਂ ਕੀ ਜੀ ਬੇਸਿਕਲੀ ਜਿਹੜਾ ਫਰੀडम ਆਫ ਸਪੀਚ ਹੈ ਉਹ ਸਾਡਾ ਕਨਸਟੀਟਿਊਸ਼ਨ ਦਾ ਆਰਟੀਕਲ 19 ਸਬਕਲੋਜ਼ 1 ਹੈ ਬਟ ਉਸ ਉਸ ਨੂੰ ਲੈ ਕੇ ਜਿਵੇਂ ਕਿ ਆਰਟੀਕਲ 19 ਸਪਲੱਸ 2 ਦੇ ਵਿੱਚ ਫ੍ਰੀडम ਆਫ ਸਪੀਚ ਹੈ ਬਟ ਉਹ ਇੱਕ ਅੰਡਰ ਦੀ ਗਾਬ ਆਫ ਰੀਜ਼ਨੇਬਲ ਰੈਸਟ੍ਰਿਕਸ਼ਨਸ ਹੈ ਜੇ ਅਗਰ ਕੋਈ ਸਪੀਚ ਕਿਸੇ ਦੇ ਸੈਂਟੀਮੈਂਟਸ ਨੂੰ ਹਰਟ ਕਰਦੀ ਹੈ ਜਾਂ ਪਬਲਿਕ ਆਰਡਰ ਐਂਡ ਪੀਸ ਨੂੰ ਡਿਸਟਰਬ ਕਰਦੀ ਹੈ ਜਾਂ ਸਾਡੀ ਨੈਸ਼ਨਲ ਸਿਕਿਉਰਿਟੀ ਨੂੰ ਹਰਟ ਕਰਦੀ ਹੈ ਤੇ ਫਿਰ ਉਹਦੇ ਲਈ ਉਹਦੇ ਖਿਲਾਫ ਜਿਹੜੀਆਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਸਾਡੇ ਕੋਲ ਜਿਹੜੇ ਨਵੇਂ ਪ੍ਰੋਵੀਜ਼ਨਸ ਨੇ ਬੀਐਨਐਸ ਦੇ ਵਿੱਚ ਉਹਦੇ ਵਿੱਚ ਸੈਕਸ਼ਨਸ ਵੀ ਸੈਕਸ਼ਨਸ ਹੈਗੇ ਆ ਤੇ ਪਹਿਲੇ ਵੀ ਅਸੀਂ ਪਰਚੇ ਉੱਤੇ ਇਹ ਨਹੀਂ ਹੈਗੀ ਅਸੀਂ ਪਹਿਲੀ ਵਾਰ ਕੋਈ ਇਦਾਂ ਦੀ ਕਾਰਵਾਈ ਕੀਤੀ ਹੈ ਪਹਿਲੇ ਵੀ ਅਸੀਂ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ 2024 ਦੇ ਵਿੱਚ ਅਸੀਂ ਹੁਣ ਤੱਕ ਟੋਟਲ ਜਿਹੜੇ ਹੈਗੇ ਆ 12 ਐਫ ਆਈ ਆਰ ਅਸੀਂ ਰਜਿਸਟਰ ਕੀਤੀ ਹੈ ਔਰ ਇਹ ਜਿਹੜੀ ਐਫ ਆਈ ਆਰ ਹੈ ਕਿ ਇਹ ਕੋਈ ਇੱਕ ਪਾਰਟਿਕੂਲਰ ਸੈਕਟਰ ਨੂੰ ਇੱਕ ਪਾਰਟਿਕੂਲਰ ਰਿਲੀਜਨ ਨੂੰ ਲੈ ਕੇ ਨਹੀਂ ਹੈਗੀ ਆ ਇਹ ਅਕ੍ਰੋਸ ਰਿਲੀਜਨ ਲਾਈਨਸ ਹੈ ਅਕ੍ਰੋਸ ਸੈਕਟਰ ਤੇ ਅਕ੍ਰੋਸ ਕਲਾਸ ਜਿਹੜੀ ਹੈਗੀ ਆ ਐਫ ਐਫ ਆਈ ਆਰ ਅਸੀਂ ਪਹਿਲਾਂ ਵੀ ਦਰਜ ਕੀਤੀ ਹੈ ਕਹਿ ਸਕਦੇ ਕਿ ਪੁਲਿਸ ਨੇ ਸਮੂਮੋਟੋ ਲੈ ਕੇ ਲਾਅ ਐਂਡ ਔਰਡਰ ਨੂੰ ਪੀਸਫੁੱਲ ਕਰਨਾ ਸਤੇ ਹੀ ਇਹ ਐਕਸ਼ਨ ਦਿੱਤਾ ਗਿਆ ਜੀ ਇਹ ਬੇਸਿਕਲੀ ਸ਼ਹਿਰ ਦੇ ਵੱਖ-ਵੱਖ ਸੈਕਸ਼ਨ ਸੀਗੇ ਵੱਖ-ਵੱਖ ਲੋਕਾਂ ਤੋਂ ਸਾਨੂੰ ਬਾਰ-ਬਾਰ ਇਸ ਤਰੀਕੇ ਦੀ ਫੀਡਬੈਕ ਆ ਰਹੀ ਸੀ ਕਿ ਇਹ ਜਿਹੜੀ ਹੇਟ ਤੇ ਪ੍ਰੋਵੋਕੇਟਿਵ ਸਪੀਚ ਹੈ ਇਹ ਸ਼ਹਿਰ ਦਾ ਮਾਹੌਲ ਖਰਾਬ ਕਰਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਤਾਂ ਉਹਨਾਂ ਦੀ ਫੀਡਬੈਕ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਜਿਹੜੇ ਲੋਕਾਂ ਦੀ ਫੀਡਬੈਕ ਨੂੰ ਧਿਆਨ ਦੇ ਰੱਖਤੇ ਧਿਆਨ ਦੇ ਵਿੱਚ ਰੱਖਦੇ ਹੋਏ ਆ ਜਿਹੜੀ ਹੈਗੀ ਕਾਰਵਾਈ ਕੀਤੀ ਗਈ ਹੈ ਸਰ ਬੋਰ ਵੀ ਕੁਝ ਲੋਕ ਇਸ ਲਿਸਟ ਦੇ ਵਿੱਚ ਹੈਗੇ ਨਹੀਂ ਕਿਉਂਕਿ ਹੋਰ ਵੀ ਕਈਆਂ ਦੇ ਬਿਆਨ ਬਾਜ਼ੀ ਜੇਹੀ ਸਾਹਮਣੇ ਆਈ ਹੈ ਲੋਕ ਦੇਖੋ ਜੀ ਕੋਈ ਵੀ ਵਿਅਕਤੀ ਅੱਗੇ ਵੀ ਕਿਸੇ ਵੀ ਤਰੀਕੇ ਦੀ ਹੇਟ ਜਾਂ ਪ੍ਰੋਵ ਆ ਦਾ ਇਸਤੇਮਾਲ ਕਰੇਗਾ ਪਾਵੇ ਸੋਸ਼ਲ ਮੀਡੀਆ ਦੇ ਰਾਹੀਂ ਹੋ ਪਾਵੇ ਕਿਸੇ ਔਰ ਕਮਿਊਨੀਕੇਸ਼ਨ ਚੈਨਲ ਰਾਹੀਂ ਹੋ ਉਸ ਤੇ ਵੀ ਅਸੀਂ ਇਸੇ ਤਰੀਕੇ ਦੀ ਬੜੀ ਕਾਨੂੰਨੀ ਕਾਰਵਾਈ ਕਰਾਂਗੇ ਇਹਨਾਂ ਦੇ ਮਾਮਲਾ ਦਰਜ ਕੀਤਾ ਕਿ ਉਹਨਾਂ ਦੇ ਕਹਿਣਾ ਹੈ ਕਿ ਸਪੀਚ ਤਾਂ ਹੋਰ ਵੀ ਤੇਈ ਕਮਿਊਨਿਟੀ ਦੇ ਲੋਕ ਦਿੰਦੇ ਨੇ ਉਹਨਾਂ ਉੱਤੇ ਮਾਮਲਾ ਕਰ ਦਰਜ ਹੋਊਗਾ ਇਹ ਹੀ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਜੀ ਅਸੀਂ 2024 ਦੇ ਵਿੱਚ ਟੋਟਲ 12 ਪਹਿਲੇ ਵੀ ਐਫ ਆਈ ਆਰ ਦਰਜ ਕਰ ਚੁੱਕੇ ਹਾਂ ਉਹ ਜਿਹੜੇ ਵਿਅਕਤੀ ਹਨ ਉਹ ਮੈਂ ਤੁਹਾਡੇ ਨਾਲ ਪ੍ਰੈਸ ਨੋਟ ਦੇ ਰਾਹੀਂ ਸਾਂਝਾ ਵੀ ਕਰਦਾ ਹਾਂਗਾ ਉਹ ਵੱਖ-ਵੱਖ ਰਿਲੀਜੀਅਸ ਤੋਂ ਵੱਖ-ਵੱਖ ਬੈਕਗ੍ਰਾਉਂਡਸ ਤੋਂ ਬਲੋਂਗ ਕਰਦੇ ਆ ਉਹ ਕਿਸੇ ਇੱਕ ਪਾਰਟਿਕੂਲਰ ਰਿਲੀਜੀਅਸ ਦੇ ਨਹੀਂ ਹੈਗਾ ਤੇ ਅਗਰ ਇਸ ਤਰੀਕੇ ਦਾ ਕੋਈ ਰਿਊਮਰ ਫਲਾਇਆ ਜਾ ਰਹਾ ਹੈ ਤਾਂ ਮੈਂ ਉਹਨੂੰ ਸਖਤ ਮੈਂ ਤੁਹਾਡੇ ਨਾਲ ਇਹੀ ਸਾਂਝਾ ਕਰੂੰਗਾ ਕਿ ਇਹ ਰਿਊਮਰ ਸਰਾਸਰ ਗਲਤ ਹੈ ਪਹਿਲੇ ਵੀ ਅਸੀਂ ਐਫਆਈਆਰ ਕਿੰਨੀਆਂ ਹਿੰਦੂ ਸੰਗਠਾ ਵੱਲੋਂ ਵੀ ਐਫਆਈਆਰ ਕਰਾਈ ਗਈਆਂ ਹਨ ਮਸਲਿਮ ਸੰਗਠਨ ਵੱਲੋਂ ਵੀ ਕਰਾਈ ਗਈ ਹੈ 크ਰਿਸਚੀਅਨਸ ਵੱਲੋਂ ਵੀ ਕਰਾਈ ਗਈ ਹੈ ਵੱਖ-ਵੱਖ ਵਿਅਕਤੀ ਜਿਨ੍ਹਾਂ ਕਿ ਜਿਹੜੇ ਕਿ ਵੱਖ-ਵੱਖ ਬੈਕਗ੍ਰਾਉਂਡ ਦੇ ਨੇ ਉਹਨਾਂ ਵੱਲੋਂ ਅਲੱਗ-ਅਲੱਗ ਟਾਈਮ ਤੇ ਅਲੱਗ-ਅਲੱਗ ਐਫਆਈਆਰ ਹੇਟ ਤੇ ਪ੍ਰੋਵੋਕੇਟਿਵ ਸਪੀਚ ਨੂੰ ਲੈ ਕੇ ਕਰਾਈ ਗਈਆਂ ਜੀ ਕੁੱਲ ਮਿਲਾ ਕੇ ਕਿ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਉਹਨੂੰ ਬਖਸ਼ ਨਹੀਂ ਦੇਵਾਂਗੇ ਜੀ ਸਾਡਾ ਮੰਤਵ ਇਹ ਹੀ ਹੈ ਕੋਈ ਵੀ ਵਿਅਕਤੀ ਇਸ ਤਰੀਕੇ ਦਾ ਭੜਕਾਊ ਪਾਸ਼ੜ ਜਾਂ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਦਾ ਇਸਤੇਮਾਲ ਕਰੇਗਾ ਜਿਸ ਤੇ ਕਿ ਸਾਡੇ ਸ਼ਹਿਰ ਦਾ ਸਾਡੇ ਸੂਬੇ ਦਾ ਮਾਹੌਲ ਖਰਾਬ ਹੁੰਦਾ ਹੈ ਪਬਲਿਕ ਆਰ ਕੁਝ ਦੇ ਦੇ ਵਿੱਚ ਜਿਹੜਾ ਯੂਜ਼ ਕਰ ਰਹੇ ਆ ਵੋਲਗਰ ਲੈਂਗੁਏਜ ਆ ਲੈਂਗੁਏਜ ਇਨਰ ਸੋਸ਼ਲ ਮੀਡੀਆ ਕੰਟੈਂਟ ਬਣ ਜੋ ਬਿਲਕੁਲ ਵੀ ਅਸੀਂ ਸੋਸ਼ਲ ਮੀਡੀਆ ਜਿਹੜੇ ਪਲੈਟਫਾਰਮਸ ਹੈਗੇ ਆ ਉਹਨਾਂ ਨੂੰ ਅਸੀਂ ਵੱਖਰੇ ਤੌਰ ਤੇ ਲਿਖ ਰਹੇ ਆ ਕਿ ਇੱਕ ਤਾਂ ਅੱਗੇ ਵੀ ਕੋਈ ਵੀ ਇਸ ਤਰੀਕੇ ਦਾ ਜਿਹੜਾ ਕੋਈ ਵੀ ਵੀਡੀਓ ਅਪਲੋਡ ਕਰਦਾ ਹੈ ਉਸ ਤੇ ਤੁਸੀਂ ਉਹਨੂੰ ਵੈਰੀਫਾਈ ਕਰਕੇ ਤਾਂ ਹੀ ਉਹਨੂੰ ਅੱਗੇ ਸਰਕੂਲੇਟ ਕੀਤਾ ਜਾਵੇ ਹਾਂ ਮੈਂ ਉਹੀ ਮੈਂ ਪੂਰੀ ਗੱਲ ਮੇਰੀ ਤੁਸੀਂ ਕਾਈਂਡਲੀ ਤੇ ਉਹ ਜਿਹੜੀ ਸੀਗੀ ਇਹਨਾਂ ਨੇ ਜਿਹੜੀ ਹੁਣ ਕੀਤਾ ਹੈ ਇਹਦੇ ਤੇ ਵੀ ਅਸੀਂ ਸੋਸ਼ਲ ਮੀਡੀਆ ਨੂੰ ਲਿਖ ਰਹੇ ਆ ਕਿ ਜਿਹੜਾ ਜੋ ਵੀ ਐਸ ਪਰ ਪ੍ਰੋਵੀਜ਼ਨਸ ਉਹ ਜੋ ਵੀ ਗਾਈਡਲਾਈਨਸ ਉਦੇ ਮੁਤਾਬਿਕ ਇੱਕ ਤਾਂ ਜਿਹੜਾ ਇਮੀਡੀਏਟ ਕੰਟੈਂਟ ਇਹਨੂੰ ਸਟ੍ਰਾਈਕ ਡਾਊਨ ਕੀਤਾ ਜਾਵੇ ਤੇ ਅੱਗੇ ਵੀ ਅਗਰ ਇਹ ਕਨਸਿਸਟੈਂਟਲੀ ਇਨੀ ਖਾਤਿਆਂ ਤੋਂ ਇਸ ਤਰੀਕੇ ਦੇ ਜਿਹੜੀ ਹੈਗੀ ਆ ਵੀਡੀਓਜ਼ ਅਪਲੋਡ ਕੀਤੀਆਂ ਜਾਂਦੀਆਂ ਫਿਰ ਖਾਤਿਆਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ